ਵਾਹਿਗੁਰੂ ਸਹਾਏ ਹਾਂਜੀ ਇੱਕ ਓ ਅੰਕਾਰ ਸਤਨਾਮ ਕਰਤਾ ੁਰਖੋ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪੋ ਆਦੇਸ ਅੱਜੋ ਜੁਗਾਦ ਸੱਚ ਹੈ ਪੀ ਸੱਚ ਨਾਨਕ ਖੁਸ਼ੀ ਪੀ ਸੱਚ ਵਾਹਿਗੁਰੂ ਸਹਾਇ ਵਾਹਿਗੁਰੂ ਸਹਾਇ ਇੱਕ ਓ ਅੰਕਾਰ ਸਤਨਾਮ ਕਰਤਾ ੁਰਖੋ ਨਿਰਭਉ ਨਿਰਵਾਇਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪੁ ਆਦਿ ਸਚੁ ਜੁਗਾਦਿ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਵਾਹਿ ਗੁਰੂ ਸਹਾਇ ਵਾਹਿ ਗੁਰੂ ਸਹਾਏ ਹਾਂਜੀ ਇੱਕ ਓ ਅੰਕਾਰ ਸਤਿਨਾਮ ਕਰਤਾ ੁਰਖੋ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪੋ ਆਦਿ ਸਚੁ ਜੁਗਾਦਿ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਵਾਹਿ ਗੁਰੂ ਸਹਾਇ ਵਾਹਿ ਗੁਰੂ ਸਹਾਇ ਇੱਕ ਓ ਅੰਕਾਰ ਸਤਿਨਾਮ ਕਰਤਾ ੁਰਖੋ ਨਿਰਭਉ ਨਿਰਵਾਇਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪੁ ਆਦਿ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਵਾਹਿ ਗੁਰੂ ਸਹਾਇ ਵਾਹਿਗੁਰੂ ਸਹਾਏ ਹਾਂਜੀ ਇੱਕ ਓ ਅੰਕਾਰ ਸਤਨਾਮ ਕਰਤਾ ੁਰਖੋ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪੋ ਆ ਦੇ ਸੱਚੋ ਜੁਗਾਦ ਦੇ ਸੱਚੋ ਹੈ ਪੀ ਸੱਚ ਨਾਨਕ ਖੁਸੀ ਪੀ ਸੱਚ ਵਾਹਿਗੁਰੂ ਸਹਾਇ ਵਾਹਿਗੁਰੂ ਸਹਾਇ ਇੱਕ ਓ ਅੰਕਾਰ ਸਤਿਨਾਮ ਕਰਤਾ ੁਰਕੋ ਨਿਰਭਉ ਨਿਰਵਾਇਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪੁ ਆਦਿ ਸਚੁ ਜੁਗਾਦਿ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚ ਵਾਹਿ ਗੁਰੂ ਸਹਾਇ ਵਾਹਿਗੁਰੂ ਸਹਾਏ ਹਾਂਜੀ ਇੱਕ ਓ ਅੰਕਾਰ ਸਤਨਾਮ ਕਰਤਾ ੁਰਖੋ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪੋ ਆ ਦੇ ਸੱਚੋ ਜੁਗਾ ਦੇ ਸੱਚੋ ਹੈ ਪੀ ਸੱਚੋ ਨਾਨਕ ਖੁਸ਼ੀ ਪੀ ਸੱਚੋ ਵਾਹਿਗੁਰੂ ਸਹਾਇ ਵਾਹਿਗੁਰੂ ਸਹਾਇ ਇੱਕ ਓ ਅੰਕਾਰ ਸਤਿਨਾਮ ਕਰਤਾ ੁਰਖੋ ਨਿਰਭਉ ਨਿਰਵਾਇਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪੋ ਆਦਿ ਸਚੁ ਜੁਗਾਦਿ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਵਾਹਿਗੁਰੂ ਸਹਾਇ ਵਾਹਿਗੁਰੂ ਸਹਾਏ ਹਾਂਜੀ ਇੱਕ ਓ ਅੰਕਾਰ ਸਤਨਾਮ ਕਰਤਾ ੁਰਖੋ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪੋ ਆਦਿ ਸੱਚੋ ਜੁਗਾਂ ਦੇ ਸੱਚੋ ਹੈ ਪੀ ਸੱਚੋ ਨਾਨਕ ਖੁਸ਼ੀ ਪੀ ਸੱਚੋ ਵਾਹਿਗੁਰੂ ਸਹਾਇ ਵਾਹਿਗੁਰੂ ਸਹਾਇ ਹਾਂਜੀ ਇੱਕ ਓ ਅੰਕਾਰ ਸਤਿਨਾਮ ਕਰਤਾ ੁਰਕੋ ਨਿਰਭਉ ਨਿਰਵਾਇਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪੋ ਆਦਿ ਸਚੁ ਜੁਗਾਦਿ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਵਾਹਿਗੁਰੂ ਸਹਾਇ ਵਾਹਿਗੁਰੂ ਸਹਾਏ ਹਾਂਜੀ ਇੱਕ ਓ ਅੰਕਾਰ ਸਤਨਾਮ ਕਰਤਾ ੁਰਖੋ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪੋ ਆਦੇਸ ਅਜੋ ਜੁਗਾਦ ਸੱਚ ਹੈ ਪੀ ਸੱਚ ਨਾਨਕ ਖੁਸ਼ੀ ਪੀ ਸੱਚ ਵਾਹਿਗੁਰੂ ਸਹਾਇ ਵਾਹਿਗੁਰੂ ਸਹਾਇ ਹਾਂਜੀ ਇੱਕ ਓ ਅੰਕਾਰ ਸਤਨਾਮ ਕਰਤਾ ੁਰਖੋ ਨਿਰਭਉ ਨਿਰਵਾਇਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪੁ ਆਦਿ ਸਚੁ ਜੁਗਾਦਿ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚ ਵਾਹਿਗੁਰੂ ਸਹਾਇ ਵਾਹਿਗੁਰੂ ਸਹਾਏ ਇੱਕ ਓ ਅੰਕਾਰ ਸਤਨਾਮ ਕਰਤਾ ੁਰਖੋ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪੋ ਆਦਿ ਸੱਚੋ ਜੁਗਾਦ ਸੱਚੋ ਹੈ ਪੀ ਸੱਚੋ ਨਾਨਕ ਖੁਸ਼ੀ ਪੀ ਸੱਚੋ ਵਾਹਿਗੁਰੂ ਸਹਾਇ ਵਾਹਿਗੁਰੂ ਸਹਾਇ ਇੱਕ ਓ ਅੰਕਾਰ ਸਤਨਾਮ ਕਰਤਾ ੁਰਖੋ ਨਿਰਭਉ ਨਿਰਵਾਇ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪੁ ਆਦਿ ਸਚੁ ਜੁਗੁ ਆਦਿ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚ ਵਾਹਿਗੁਰੂ ਸਹਾਇ